ਉਹ ਯਾਰ ਇਹ ਤਾਂ ਤੈਨੂੰ ਦੋ ਘੰਟੇ ਹੋ ਗਏ ਸ਼ੀਸ਼ੇ ਅੱਗੇ ਖੜੀ ਨੂੰ, ਤੇ ਇੱਥੋਂ ਅਜੇ ਤਿਆਰ ਹੀ ਨਹੀਂ ਹੋਇਆ ਗਿਆ।
ਲੈ ਕਹਿੰਦੇ ਤਿਆਰ ਹੀ ਨਹੀਂ ਹੋਇਆ ਗਿਆ, ਦੋ ਘੰਟੇ ਕਿੱਥੇ ਲਾ ਦੇ ਮੈਨੇ, ਚੱਜ ਨਾਲ ਤਿਆਰ ਤਾਂ ਹੋ ਜਾਣ ਦੋ ਮੈਨੂੰ। ਪੇਕੇ ਜਾਣਾ ਮੈਨੇ ਆਪਦੇ, ਵਾੜੇ ਦੇ ਵਿੱਚ ਪਾਥੀਆਂ ਪੱਥਣ ਥੋੜੀ ਜਾਣਾ ਵੀ ਚੱਕਿਆ ਮੂੰਹ ਤੁਰ ਗਈ। ਨਾਲੇ ਜੇ ਮੈਂ ਆਈ ਆਪਣੇ ਪੇਕੇ ਤੁਰ ਗਈ, ਮੈਨੂੰ ਕੀ ਕਹਿਣਗੇ ਵੀ ਖਾਮਣੀ ਕੁੜੀ ਸੌਖੀ ਨਹੀਂ ਹੈਗੀ ਆਪਦੇ ਸਹੁਰੇ, ਵੀ ਜਿਹੜੀ ਐਂ ਤੁਰ ਆਈ।
ਉਹ ਤੂੰ ਤੂੰ ਹੀ ਸੋਚੀ ਜਾਂਦੀ ਆਪਦੇ ਕੋਲੋਂ, ਅਗਲਾ ਭਾਵੇਂ ਕਹੇ ਨਾ ਕਹੇ, ਤੂੰ ਤਾਂ ਹੀ ਸੋਚੀ ਜਾਂਦੀ ਆਪਦੇ ਨਾਲ ਹੀ।
ਚਲ ਮੈਨੂੰ ਤਿਆਰ ਹੋ ਜਾਣ ਦੋ ਹੁਣ।
ਐਂ ਕਰ ਹੁਣ ਛੇਤੀ ਦਿਨੇ ਤਿਆਰ ਹੋ ਜਾ, ਮੈਂ ਮੋਟਰਸਾਈਕਲ ਕੱਢਦਾ ਇੰਨੇ, ਫਿਰ ਉੱਥੇ ਆਖੇਂਗੇ ਮੈਨੂੰ ਦੋ ਘੰਟੇ ਵੀ ਨਹੀਂ ਬੈਠਣ ਦਿੱਤਾ ਹੈਗਾ।
ਬਸ ਮੈਂ ਤਾਂ ਹੋ ਗਈ ਤਿਆਰ।
ਤੇ ਦੋ ਮਿੰਟ ਵੀ ਦੋ ਘੰਟੇ ਦੇ ਬਰਾਬਰ ਨੇ ਇਹਦੇ ਤਾਂ। ਉਹ ਸੱਚ, ਰੀਤ ਨੂੰ ਮੈਂ ਬੇਬੇ ਦੀ ਰੋਟੀ ਤਾਂ ਪੁੱਛਣੀ ਭੁੱਲ ਗਿਆ ਵੀ ਫੜਾਤੀ ਸੀ ਕਿ ਨਾ।
ਉਹ ਬਸ ਮੈਂ ਆ ਗਈ ਆ ਗਈ, ਮੈਂ ਨਾ ਪਰਸ ਪਰਸ ਚੱਕ ਲਾਂ। ਨਾਲੇ ਆਪ ਤਾਂ ਤੁਸੀਂ ਮੇਰੇ ਨਾਲ ਲੜਨ ਵਾਸਤੇ ਆ ਗਏ, ਆਪ ਤੁਸੀਂ ਮੋਟਰਸਾਈਕਲ ਵੀ ਨਹੀਂ ਕੱਢਿਆ ਹੋਣਾ।
ਉਹ ਕਮਲੀ, ਮੈਂ ਤੇਰੇ ਨਾਲ ਲੜਨ ਨਹੀਂ ਆਇਆ, ਮੈਂ ਤਾਂ ਤੈਨੂੰ ਐਂ ਪੁੱਛਦਾ ਸੀਗਾ ਬੇਬੇ ਨੂੰ ਰੋਟੀ ਫੜਾਤੀ ਕਿ ਨਾ।
ਮੈਂ ਤਾਂ ਬੁੜੀ ਦੀ ਰੋਟੀ ਬਣਾਉਣੀ ਭੁੱਲ ਗਈ, ਜੇ ਹੁਣ ਇਹਨੂੰ ਦੱਸਤਾ ਰੋਟੀ ਵਾਲਾ ਨਵਾਂ ਜੱਬ ਛਿੜ ਜੂ ਮੇਰੀ ਜਾਨ ਨੂੰ। ਮੈਂ ਐਂ ਕਰਦੀ ਆ, ਇਹਨੂੰ ਝੂਠ ਹੀ ਬੋਲ ਦਿੰਨੀ ਆ, ਬਾਕੀ ਰਾਤ ਦੀ ਰੋਟੀ ਤਾਂ ਪਈ ਓ ਆ, ਆਪੇ ਖਾ ਲੂਗੀ ਬੁੜੀ।
ਉਹ ਕੀ ਸੋਚਣ ਲੱਗ ਗਈ ਹੁਣ, ਬੋਲ ਕੁਛ।
ਉਹ ਨਾ ਨਾ, ਮੈਂ ਕੀ ਸੋਚਣਾ, ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਫਿਕਰ ਨਾ ਕਰੋ, ਰੋਟੀ ਤਾਂ ਕਦੋਂ ਦੀ ਬਣੀ ਪਈ ਐ। ਮੈਂ ਨਾ ਬਸ ਬੇਬੇ ਨੂੰ ਦੱਸ ਕੇ ਆਈ, ਤੁਸੀਂ ਮੋਟਰਸਾਈਕਲ ਕੱਢੋ।
ਉਹ ਚੱਲ ਠੀਕ ਆ, ਮੈਂ ਕੱਢਦਾ ਮੋਟਰਸਾਈਕਲ, ਐਂ ਕਰ ਛੇਤੀ ਦਿਨੇ ਆ ਜੀ ਫਿਰ ਹੁਣ।
ਤੁਸੀਂ ਜਾਓ, ਮੈਂ ਆ ਰਹੀ ਹਾਂ ਬਸ। ਓ ਬੇਬੇ ਸੁਣਦੀ ਆ, ਰੋਟੀ ਬਣੀ ਪਈ ਆ ਤੇਰੀ ਅੰਦਰ ਰਸੋਈ 'ਚ ਰੱਖੀ ਪਈ ਆ, ਨਾਲੇ ਸਾਨੂੰ ਉਡੀਕੀ ਨਾ, ਆਉਣ ਲੱਗੇ ਸਾਨੂੰ ਹਨੇਰਾ ਹੋ ਜਾਊਗਾ।
ਬਨੇਰੇ ਤੇ ਚੜ ਕੇ ਮੈਂ ਕੀ ਕਰਨਾਗਾ? ਮੈਂ ਡਿੱਗਣ, ਮੈਂ ਤਾਂ ਇੱਥੇ ਠੀਕ ਹਾਂ।
ਇੱਕ ਤਾਂ ਹੈ ਬੁੜੀ ਉੱਪਰ ਕੰਨਾਂ ਤੋਂ ਬੋਲੀ, ਜੇ ਕਿਤੇ ਸਾਨੂੰ ਜਾਣਾ ਪੈ ਜਾ ਪਹਿਲਾਂ ਇਹਦੇ ਨਾਲ ਮੱਥਾ ਲਾਉਣਾ ਪੈਂਦਾ। ਨੀ ਬੇਬੇ ਤੈਨੂੰ ਐ ਕਹਿੰਦੇ ਰੋਟੀ ਖਾ ਲਈ, ਰੋਟੀ ਅੰਦਰੋਂ ਰਸੋਈ ਚੋਂ ਚੱਕ ਕੇ, ਸਾਨੂੰ ਹਨੇਰਾ ਹੋ ਜਾਊਗਾ, ਹਨੇਰਾ ਹੋ ਜੂ ਹਨੇਰਾ, ਡੀਕ ਨਾ ਕਰੀ।
ਹਾਂ। ਅੱਛਾ, ਹਨੇਰਾ ਹੋ ਜਾਊਗਾ?
ਆਹੋ।
ਜਦੋਂ ਮੈਨੂੰ ਭੁੱਖ ਲੱਗੀ ਮੈਂ ਚੱਕ ਕੇ ਖਾ ਲੂੰਗੀ।
ਆਹੋ ਚੰਗਾ, ਸ਼ੁਕਰ ਆ ਤੈਨੂੰ ਸਮਝ ਆਈ ਗੱਲ। ਜਦੋਂ ਕਿਤੇ ਜਾਣਾ ਪੈ ਜੂ ਪਹਿਲਾਂ ਇਹਦੇ ਨਾਲ ਮੱਥਾ ਲਾ ਲਓ, ਫੇਰ ਜਾਓ ਕਿਤੇ, ਤਪਾ ਰੱਖਿਆ।
ਉਹ ਕਿਵੇਂ ਯਾਰ ਇੰਨਾ ਟਾਈਮ ਲਾਈ?
ਲੈ ਕਹਿੰਦੇ ਕਿਵੇਂ ਇੰਨਾ ਟਾਈਮ ਲਾਇਆ ਈ? ਤੁਹਾਡੀ ਬੋਲੀ ਮਾਂ ਨੂੰ ਕੀ ਸਮਝਾਉਣਾ ਸੌਖਾ ਪਿਆ, ਇੱਕ ਗੱਲ ਉਹਨੂੰ ਚਾਰ ਚਾਰ ਵਾਰ ਕਹਿਣਾ ਪੈਂਦਾ ਤਾਂ ਕਿਤੇ ਜਾ ਕੇ ਮਾੜੀ ਜੀ ਗੱਲ ਉਹਦੇ ਪੱਲੇ ਪੈਂਦੀ ਆ। ਰੋਟੀ ਬਾਰੇ ਸਮਝਾ ਕੇ ਆਈ ਆ ਵੀ ਚੱਕ ਕੇ ਰੋਟੀ ਖਾ ਲਈ।
ਓਏ ਉਹ ਤਾਂ ਠੀਕ ਹੈ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੈਂ ਰੋਟੀ ਬਣਾਈ ਕਦੋਂ ਐ।
ਲੈ ਰੋਟੀ ਬਣਾਉਣ ਨੂੰ ਕਿਹੜਾ ਉਹ ਜੱਜ ਲੱਗੀ ਆ, ਦੋ ਫੁਲਕੇ ਪਏ ਨੇ ਰਾਤ ਵਾਲੇ, ਉਹੀ ਖਾ ਲੂਗੀ ਚੱਕ ਕੇ।
ਉਹ ਯਾਰ ਕਹੀਂ ਇਹ ਗੱਲਾਂ ਕਰਦੀ ਆਂ ਤੂੰ, ਬੇਬੇ ਰਾਤ ਦੀ ਰੋਟੀ ਖਾਊਗੀ ਹੁਣ?
ਨਾ ਫਿਰ ਕੀ ਹੋ ਗਿਆ ਜੇ ਰਾਤ ਦੇ ਫੁਲਕੇ ਖਾ ਲੂਗੀ, ਮਹਿੰਗਾਈ ਪਤਾ ਕਿੰਨੀ ਹੋ ਰਹੀ ਆ, ਨਾਲੇ ਫੁਲਕੇ ਖਰਾਬ ਥੋੜੀ ਕਰਨੇ ਨੇ। ਤੁਸੀਂ ਚਲੋ ਆਪਾਂ ਪਹਿਲੀ ਲੇਟ ਹੋਈ ਜਾਂਦੇ ਆ।
ਚੱਲ ਬਹਿ ਜਾ, ਆ ਜਾ।
ਨਾਲੇ ਬੂਟ ਤਾਂ ਪਾ ਲੈਣੇ ਸੀ, ਪਾ ਕੇ ਤੁਰ ਪਏ ਚੱਪਲਾਂ।
ਉਹ ਯਾਰ ਆ ਪੱਟੀ ਬੰਨੀ ਹੋਈ ਦੀ ਤਾਂ ਨਹੀਂ ਪਏ ਹੈਗੇ ਬੂਟ।
ਓਹੋ, ਅੱਜ ਤਾਂ ਮੈਂ ਬਾਹਲੀ ਖੁਸ਼ ਹਾਂ, ਨਾਲੇ ਤਾਂ ਪੇਕੇ ਘਰ ਸਾਰਿਆਂ ਨੂੰ ਮਿਲ ਕੇ ਇੰਨੀ ਵਧੀਆ ਖੁਸ਼ੀ ਹੋਈ ਮੈਨੂੰ, ਨਾਲੇ ਆ ਮੈਂ ਇੰਨੀ ਸ਼ਾਪਿੰਗ ਕਰੀ ਆਈ।
ਫਿਰ ਖੁਸ਼ ਆ ਨਾ ਅੱਜ? ਜਿਹੜੇ ਸੂਟ ਤੇ ਤਾਂ ਹੱਥ ਲਾਇਆ ਨਾ, ਤੈਨੂੰ ਉਹੀ ਦਵਾਤਾ ਅੱਜ ਦਾ ਫਿਰ ਮੈਂ।
ਹਾਂ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ। ਬਸ ਤੁਸੀਂ ਮੇਰੇ ਨਾਲ ਐਂ ਧਿਆਨ ਰੱਖਿਆ ਕਰੋ।
ਉਹ ਮੈਂ ਤਾਂ ਤੇਰਾ ਹੀ ਧਿਆਨ ਰੱਖਦਾ, ਤੂੰ ਹੀ ਨਹੀਂ ਮੇਰਾ ਧਿਆਨ ਰੱਖਦੀ ਹੈਗੀ।
ਲੈ ਕਹਿੰਦੇ ਮੇਰਾ ਨਹੀਂ ਧਿਆਨ ਰੱਖਦੀ, ਮੈਂ ਕਦੋਂ ਤੁਹਾਡਾ ਧਿਆਨ ਰੱਖਿਆ ਹੈਗਾ?
ਉਹ ਯਾਰ ਮੈਂ ਤੈਨੂੰ- ਮੈਨੂੰ ਕਿੰਨੇ ਦਿਨ ਹੋ ਗਏ ਤਾਂ ਮੈਨੂੰ ਆਲੂਆਂ ਦੀ ਸਬਜ਼ੀ ਨਹੀਂ ਬਣਾ ਕੇ ਖਵਾਈ ਹੈਗੀ।
ਆਲੂਆਂ ਦੀ ਸਬਜ਼ੀ? ਲੈ ਆਲੂਆਂ ਦੀ ਕਿੱਡੀ ਕੁ ਗੱਲ ਆ, ਤੁਸੀਂ ਆਲੂ ਲਿਆਏ ਹੀ ਨਹੀਂ ਹੈਗੇ ਮੈਨੂੰ ਲੱਗਦਾ।
ਉਹ ਪਰਸੋਂ ਲਿਆਇਆ ਤਾਂ ਹੈਗਾ ਦੀ ਮੈਂ, ਤੈਨੂੰ ਦਿਖਦੀ ਨਹੀਂ ਹੈਗੀ, ਜੇ ਤੈਨੂੰ ਸੂਟਾਂ ਤੋਂ ਵੇਲ ਮਿਲੇ ਫੇਰ ਹੀ ਹੈ।
ਕੋਈ ਗੱਲ ਨੂੰ, ਆਲੂਆਂ ਦੀ ਸਬਜ਼ੀ ਦੀ ਕਿੱਡੀ ਕੁ ਗੱਲ ਹੈ, ਕੱਲ ਨੂੰ ਬਣਾ ਕੇ ਦੇ ਦੂੰਗੀ ਮੈਂ।
ਹੁਣ ਨਾ ਬਣਾਈ ਹਜੇ ਵੀ, ਕੱਲ ਨੂੰ।
ਵੇ ਆ ਗਏ ਜਵਾਕੋ?
ਹਾਂ ਮਾਂ ਆ ਗਏ, ਚਾਹੀਦਾ ਸੀਗਾ ਕੁਛ?
ਵੇ ਪੁੱਤ, ਚਾਹੀਦਾ ਕੀ, ਸੋਨੂੰ ਨਹੀਂ ਪਤਾ ਹੈਗਾ, ਬਾਸੀ ਰੋਟੀ ਧਰ ਕੇ ਵਗ ਜਾਂਦੇ ਹੋ, ਮੈਂ ਕਿਵੇਂ ਖਾਊਂਗੀ? ਦੰਦ ਦੀ ਜਾੜ ਨਹੀਂ, ਤਾਜ਼ੀ ਰੋਟੀ ਪਕਾਇਆ ਕਰੋ ਜਿੱਥੇ ਜਾਂਦੇ ਹੁੰਦੇ ਮੇਰਾ।
ਲੈ ਦੇਖ ਲਾ, ਹਲੇ ਆ ਕੇ ਨਹੀਂ ਖੜੇ, ਹੋ ਗਈ ਤੇਰੀ ਬੁੜੀ ਸ਼ੁਰੂ। ਹੁਣ ਸਾਂਭ ਲਾ ਆਪਦੀ ਬੁੜੀ ਨੂੰ, ਰੋਟੀਆਂ ਨੇ ਇਹਦੇ ਵਾਸਤੇ ਤਾਜ਼ੀਆਂ ਬਣਾ ਕੇ ਰੱਖ ਜਾ ਮੈਂ, ਕਿਤੇ ਪਰੌਂਠੇ ਨਾਲ ਲਾ ਕੇ ਦੇ ਤੈਨੂੰ ਦੇਸੀ ਘਿਓ ਵਾਲੇ।
ਉਹ ਚੱਲ ਤੂੰ ਹੀ ਨਾ ਗੁੱਸਾ ਕਰ, ਮੈਂ ਕਰਦਾ ਬੇਬੇ ਨਾਲ ਗੱਲ।
ਵੇ ਕੀ ਗੱਲਾਂ ਜੇ ਕਰੀ ਜਾਂਦੇ ਹੋ, ਮੈਨੂੰ ਤਾਂ ਸੁਣਦਾ ਨਹੀਂ।
ਲੈ ਸੁਣ ਲਾ ਹੁਣ, ਇੱਕ ਤਾਂ ਬੰਦਾ ਬਾਹਰੋਂ ਥੱਕਿਆ ਹਾਰਿਆ ਆਉਂਦਾ, ਉਹਨੂੰ ਪਾਣੀ ਤਾਂ ਕੀ ਉਹ ਕਰਨਾ, ਅਖੇ ਨੂੰ ਲਾ ਕੇ ਦੇ ਦੋ ਲੰਗਰ ਹੁਣ।
ਉਹ ਚੱਲ ਲਾ ਦੇ ਦੋ ਰੋਟੀਆਂ, ਬੇਬੇ ਨੂੰ ਭੁੱਖ ਲੱਗੀ ਐ, ਜੇ ਲਾ ਦੇਂਗੀ ਤੈਨੂੰ ਦੱਸ ਕੀ ਫਰਕ ਪੈਂਦਾ ਹੈਗਾ।
ਮੇਰੇ ਤੋਂ ਨਹੀਂ ਪੱਕਦੀਆਂ ਰੋਟੀਆਂ ਰੋਟੀਆਂ, ਮੈਂ ਤਾਂ ਆਪ ਹੀ ਥੱਕੀ ਪਈ ਆਂ। ਬੇਬੇ ਗੱਲ ਸੁਣ ਲੈ ਮੇਰੀ, ਰਸੋਈ 'ਚ ਨਾ ਪਾਣੀ ਦਾ ਜੱਗ ਪਿਆ, ਜਾ ਕੇ ਉਹ ਪੀ ਲੈ, ਤੇਰੀ ਭੁੱਖ ਮਿਟ ਜੂਗੀ।
ਬਾਹ ਨਹੀਂ ਤੇਰੇ ਪਾਣੀ ਨਾਲ ਭੁੱਖ ਮਿਟ ਜੂਗੀ। ਵੇ ਮੁੰਡਿਆ, ਤੂੰ ਇਹ ਕੁਛ ਕਹਿ ਵੀ ਝਾਕੀ ਜਾਨਾ ਕਾ ਖੜਿਆ।
ਉਹ ਬੇਬੇ ਮੈਂ ਕੀ ਕਹਾਂ, ਤੂੰ ਮਾੜਾ ਮੋਟਾ ਆਪ ਵੀ ਸੋਚ, ਇਹ ਤਾਂ ਵਿਚਾਰੀ ਥੱਕੀ ਆਈ ਹੈਗੀ, ਹੁਣ ਕਿੱਥੇ ਬਣਾਊਗੀ ਇਹ ਰੋਟੀ? ਤੂੰ ਐ ਕਰ ਹੁਣ ਪਾਣੀ ਨਾਲ ਹੀ ਸਾਰ ਲੈ, ਸਵੇਰੇ ਬਣਾ ਦੂਗੀ ਤੈਨੂੰ ਰੋਟੀ ਇਹ।
ਚਲੋ ਜੀ ਆਪਾਂ ਅੰਦਰ ਆਰਾਮ ਕਰਦੇ ਆਂ, ਚਲੋ।
ਅੱਡੀ ਕਿਸਮਤ ਮਾੜੀ, ਪੁੱਤ ਨੇ ਵੀ ਕਹਿਤਾ ਪਾਣੀ ਪੀ ਕੇ ਰੱਜ ਕਰਦਾ, ਰੋਟੀ ਨਾਲ ਹੀ ਢਿੱਡ ਭਰੂ, ਪਾਣੀ ਨਾਲ ਕਿੱਥੇ ਭਰੂ। ਨੂੰਹ ਪੁੱਤਾਂ ਦਾ ਵੀ ਬਸ ਇੱਕੇ ਸਰਿਆ ਪਿਆ ਗਾ, ਪੁੱਤ ਵੀ ਮੇਰਾ ਨੂੰਹ ਦਾ ਬਣ ਕੇ ਬੈਠ ਗਿਆ, ਮਾਂ ਦਾ ਨਹੀਂ ਸੋਚਿਆ ਗਿਆ। ਏ।
ਬੇਬੇ ਦੇ ਕੰਮ 'ਚ ਵੀ ਕੱਢ ਲਿਆ। ਹੂੰ ਹੂੰ ਆਏ ਹਾਏ, ਕਿੰਨੀ ਗੰਦੀ ਮੁਸ਼ਕ ਆਈ ਜਾਂਦੀ ਆ, ਕਿੰਨਾ ਗੰਦ ਪਾਇਆ ਆ। ਮੇਰੀ ਗੱਲ ਸੁਣਿਆ, ਇੱਥੇ ਆਇਓ ਇੱਕ ਮਿੰਟ, ਆ ਜਾਓ ਹੁਣ।
ਉਹ ਕੀ ਹੋ ਗਿਆ, ਸਵੇਰੇ ਸਵੇਰੇ ਰੌਲਾ ਪਾ ਰੱਖਿਆ ਹੈ?
ਹਾਂ ਬੋਲ, ਕੀ ਹੋ ਗਿਆ?
ਕਹਿੰਦੇ ਰੌਲਾ ਪਾਈ ਜਾਂਦੀ ਅਖੇ। ਰੌਲਾ ਨਾ ਪਾਵਾਂ ਤਾਂ ਹੋਰ ਕੀ ਕਰਾਂ? ਇੱਕ ਤਾਂ ਪਹਿਲਾਂ ਹੈ ਇਹ ਬੋਲੀ, ਉਹ ਘੱਟ ਸੀ ਵੀ ਹੁਣ ਇਹਨੇ ਗੰਦ ਪਾਉਣਾ ਸ਼ੁਰੂ ਕਰਤਾ। ਕਮਰੇ 'ਚ ਖੜਨਾ ਦੁੱਬਰ ਕਰਿਆ ਪਿਆ ਮੇਰਾ। ਮੁਸ਼ਕ ਦੇਖ ਲੈ ਕਿੰਨੀ ਮਾਰ ਰਹੀ ਐ ਇੱਥੋਂ।
ਉਹ ਲੈ ਮਾਂ, ਆਹੀ ਕੰਮ ਰਹਿ ਗਿਆ ਸੀਗਾ ਤੈਨੂੰ? ਕਮਰੇ 'ਚ ਕਿਵੇਂ ਮੁਸ਼ਕ ਮਾਰਦੀ ਐ, ਕਿਵੇਂ ਝਾੜੂ ਕੱਢੂਗੀ ਇਹ ਵਿਚਾਰੀ?
ਬੇ ਬੰਟੀ, ਮੇਰੇ ਤੇ ਵਿਸ਼ਵਾਸ ਕਰ, ਮੈਂ ਕਿਹੜਾ ਨਿਆਣੀ ਹੈਗੀ ਵੀ ਗੰਦ ਪਾਤਾ।
ਮਾਮਾ, ਤੇਰੀ ਗੱਲ ਮੰਨ ਲੈਣਾਗਾ ਵੀ ਤੈਂ ਗੰਦ ਨਹੀਂ ਪਾਇਆ, ਪਰ ਆਹ ਮੁਸ਼ਕ ਕਾਦੀ ਮਾਰਦੀ ਐ?
ਪੁੱਤ, ਮੈਨੂੰ ਕੀ ਪਤਾ ਕਿੱਥੋਂ ਮੁਸਕ ਆਈ ਜਾਂਦੀ ਐ, ਮੇਰੇ ਤੇ ਵਿਸ਼ਵਾਸ ਕਰ ਪੁੱਤ, ਮੈਂ ਕੋਈ ਗੰਦ ਨਹੀਂ ਪਾਇਆ।
ਉਹ ਹੁਣ ਮੈਂ ਕੀ ਕਰਾਂ ਮਾਂ, ਮੈਂ ਤਾਂ ਤੁਹਾਡੇ ਦੋਨਾਂ ਦੇ ਵਿਚਾਲੇ ਫਸ ਗਿਆ। ਨਾਲੇ ਮਾਮਾ, ਤੈਨੂੰ ਕਿੰਨੀ ਵਾਰੀ ਸਮਝਾਇਆਗਾ, ਨਾਲੇ ਤੈਨੂੰ ਸੋਟੀ ਲਿਆ ਕੇ ਦਿੱਤੀ ਸੀ ਵੀ ਚੱਲ ਤੂੰ ਉਹਦੇ ਸਹਾਰੇ ਨਾਲ ਵਗ ਜਾਇਆ ਕਰੇਂਗੀ ਗੁਸਲਖਾਨੇ 'ਚ, ਪਰ ਤੈਂ ਤਾਂ ਫਿਰ ਵੀ ਉਹੀ ਕੰਮ ਕਰਤਾ। ਹੁਣ ਮੈਂ ਦੱਸ ਕੀ ਕਰਾਂ?
ਕਰਨਾ ਕੀ ਆ, ਚੱਕ ਕੇ ਦਾ ਬੋਰੀਆ ਬਿਸਤਰੇ ਨੂੰ ਛੱਡ ਕੇ ਆ ਬਿਰਧ ਆਸ਼ਰਮ ਦੇ ਵਿੱਚ। ਹੁਣ ਸਾਰੀ ਉਮਰ ਸਾਂਭਣ ਨੂੰ ਠੇਕਾ ਥੋੜੀ ਲੈ ਰੱਖਿਆ ਮੈਂ।
ਜਰਾ ਕੀ ਕਹਿੰਦੇ, ਤੂੰ ਹੱਦ ਕਰਦੀ ਹੈਗੀ, ਐ ਕਿਵੇਂ ਕੱਢਦਾ ਮੈਂ? ਮਾਂ ਇਹੋ ਮੇਰੀ, ਨਾਲੇ ਲੋਕ ਕੀ ਕਹਿਣਗੇ?
ਚੱਲ ਠੀਕ ਆ, ਜੇ ਤੂੰ ਨਹੀਂ ਕੱਢ ਸਕਦਾ ਨਾ ਫਿਰ ਮੈਂ ਕੱਢ ਦਿੰਨੀ ਇਹਨੂੰ ਬਾਹਰ।
ਉਹ ਜਵਾਕੋ, ਆ ਕੀ ਕਹੀ ਜਾਂਦੇ ਹੋ? ਹੁਣ ਮੈਂ ਕਿੱਧਰ ਜਾਊਂਗੀ?
ਮੇਰੇ ਭਾਅ ਦਾ ਜਿੱਥੇ ਮਰਜ਼ੀ ਜਾ, ਚਾਹੇ ਟੱਠੇ ਖੂਹ 'ਚ ਜਾ, ਤੇਰਾ ਠੇਕਾ ਨਹੀਂ ਲਿਆ ਮੈਨੇ ਇੱਥੇ ਸਾਰੀ ਉਮਰ ਦਾ। ਖੜੀ ਹੋ ਚੱਲ।
ਹਾਏ, ਕਿੱਥੇ ਜਾਣਗੀ ਹਾਏ। ਹੁਣ ਤਾਂ ਮੇਰਾ ਗੁਰੀ ਪਤਾ ਆ ਗਿਆ, ਹੁਣ ਤਾਂ ਸਭ ਕੁਛ ਠੀਕ ਹੋ ਜੂਗਾ।
ਆਏ ਬੇਬੇ। ਭਾਬੀ, ਆਹ ਕੀ ਗੱਲ ਹੋਈ? ਤੁਸੀਂ ਬੇਬੇ ਨੂੰ ਧੱਕੇ ਕਿਉਂ ਮਾਰ ਰਹੇ ਹੋ?
ਮੈਨੂੰ ਕੀ ਪੁੱਛਦਾ, ਆਪਦੀ ਮਾਂ ਨੂੰ ਹੀ ਪੁੱਛ ਲੈ। ਉਹ ਦੇਖ ਲੈ ਕਮਰੇ 'ਚ ਕੀ ਗੰਦ ਪਾਇਆ ਪਿਆ, ਇਹਨੂੰ ਪੁੱਛ ਤਾਂ ਸਹੀ। ਆ ਉਮਰ ਇਹਦੀ ਕੋਈ ਗੰਦ ਪਾਉਣ ਦੀ? ਜਵਾਕਾਂ ਨਾਲ ਵੀ ਗਈ ਪਈ ਆ ਇਹ ਤਾਂ। ਇੰਨੀ ਮੁਸ਼ਕ ਮਾਰਦੀ ਦੇ ਕਮਰੇ ਦੇ ਵਿੱਚੋਂ, ਬੰਦਾ ਖੜਨਾ ਜੋਗਰਾ ਨਹੀਂ ਹੈਗਾ ਉੱਥੇ।
ਪੁੱਤ, ਮੇਰੇ ਤੇ ਵਿਸ਼ਵਾਸ ਰੱਖ, ਮੈਂ ਕੋਈ ਗੰਦ ਨਹੀਂ ਪਾਇਆ ਹੈਗਾ।
ਬਾਈ, ਪਹਿਲਾਂ ਤੇ ਮੈਨੂੰ ਤੂੰ ਐਂ ਦੱਸ ਵੀ ਤੇਰੀ ਭਰਜਾਈ ਘਰ ਦਾ ਕੰਮ ਕਰੇ ਕਿ ਮਾਂ ਦਾ ਗੰਦ ਚੱਕੇ?
ਬਈ ਭਾਬੀ ਨੂੰ ਆਈ ਨੂੰ ਤਾਂ ਦੋ ਸਾਲ ਹੋਏ ਨੇ ਤੇ ਬੇਬੇ ਨੇ ਤੈਨੂੰ ਪਾਲਿਆ, ਵੱਡਾ ਕੀਤਾ, ਸਾਰਾ ਕੁਝ ਕਰਿਆ, ਤੇ ਤੂੰ ਉਹਦੀ ਗੱਲ ਤੇ ਯਕੀਨ ਕਰੀ ਜਾਂਦਾ, ਬੇਬੇ ਦੀ ਗੱਲ ਤੇ ਤੈਨੂੰ ਯਕੀਨ ਨਹੀਂ ਹੈਗਾ। ਤੁਸੀਂ ਤਾਂ ਹੱਥ ਧੋ ਕੇ ਦੋ ਇਹਦੇ ਪਿੱਛੇ ਪੈ ਗਏ।
ਵੱਡਾ ਆਇਆ ਬੁੜੀ ਦੀਆਂ ਹਮਾਇਤਾਂ ਕਰਨ ਵਾਲਾ।
ਨਾ ਬਾਈ, ਜੇ ਤੈਨੂੰ ਇੰਨਾ ਵਿਸ਼ਵਾਸ ਹੈ, ਤੂੰ ਦੇਖ ਲੈ ਕਿੱਥੋਂ ਮਾਰਦੀ ਹੈ ਬਦਬੂ।
ਉਹ ਲਫਾਫਾ ਬਈ, ਬਦਬੂ ਇਹ ਚੋਂ ਆ ਰਹੀ ਆ, ਆ ਆਲੂਆਂ 'ਚ।
ਪ੍ਰੀਤ, ਇਹ ਤਾਂ ਉਹੀ ਆਲੂ ਨੇਗੇ ਜਿਹੜੇ ਮੈਂ ਲੈ ਕੇ ਆਇਆ ਸੀਗਾ ਉਦਣ। ਤੈਨੂੰ ਦਿਖੇ ਨਹੀਂ ਉਦਣ ਦਾ ਲਿਫਾਫਾ ਇਹ?
ਓਹੋ, ਮੈਂ ਨਾ ਭੁਲੇਖੇ ਨਾਲ ਬੇਬੇ ਦੇ ਕਮਰੇ 'ਚ ਰੱਖ ਗਈ, ਸਾਰੇ ਕਿਤੇ ਟੋਲੀ ਗਈ ਮੈਂ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਹਾਂ, ਤੂੰ ਮੇਰੇ ਕੀ ਕੀ ਕੌੜਾ ਕੌੜਾ ਜਿਹਾ ਝੱਕਦਾ ਹੈ, ਜਿਵੇਂ ਮੈਨੂੰ ਖਾਣਾ ਹੋਵੇ ਨਾ। ਤੈਨੂੰ ਕੀ ਲੱਗਦਾ ਮੈਂ ਸਾਰਾ ਕੁਝ ਜਾਣ ਕੇ ਕੀਤਾ? ਜੇ ਐਨੀ ਫਿਕਰ ਹੁੰਦੀ ਹੈ ਨਾ ਆਪਣੀ ਮਾਂ ਦੀ, ਤਾਂ ਛੱਡ ਕਾਲਜ ਦੀਆਂ ਪੜ੍ਹਾਈਆਂ ਨੂੰ ਤੇ ਘਰੇ ਰਹਿ ਕੇ ਸੇਵਾ ਕਰ, ਨਾਲੇ ਲੱਗ ਜੂ ਪਤਾ ਵੀ ਕਿਵੇਂ ਕਰੀਦੀ ਹੁੰਦੀ ਆ ਸੇਵਾ।
ਚੱਲ ਬੇਬੇ, ਤੂੰ ਮੇਰੇ ਨਾਲ ਚੱਲ, ਸੇਵਾ ਤਾਂ ਹੁਣ ਮੈਂ ਹੀ ਕਰੂੰ, ਦੇਖਦਾ ਇਹਨੂੰ ਕਿਹੜਾ ਕੋਈ ਕੁਝ ਕਹਿੰਦਾ।
ਲੈ ਜਾ ਲੈ ਜਾ, ਦੇਖ ਲੂਗੀ, ਕਰ ਲੇਗਾ ਸੇਵਾ ਤੂੰ ਵੱਡਾ ਸੇਵਾ ਕਰਨ ਵਾਲਾ। ਜਦ ਲੱਗੇ ਨਾ ਤੇਰੇ ਚਾਰ ਦਿਨ, ਤੈਨੂੰ ਫੇਰ ਲੱਗੂ ਪਤਾ ਵੀ ਕੀ ਭਾਅ ਵਿਕਦੀ ਆ। ਵੱਡਾ ਕਰ ਲੂੰਗਾ ਸੇਵਾ, ਲੱਗ ਜਾਣਾ ਤੇਰੇ ਚੰਗੇ ਕੰਨਾਂ ਨੂੰ ਹੱਥ। ਹੂੰ।
ਉਹ ਚੱਲ ਬਹਿ ਜਾ ਤੂੰ ਇੱਧਰ।
ਦੇਖ ਲਿਆ ਹੁਣ?
ਉਹ ਤੂੰ ਵੀ ਮਾੜੀ ਮੋਟੀ ਗੌਰ ਰੱਖ ਲਿਆ ਕਰ ਫਿਰ।
ਆਉਣ ਸਾਰੀ ਕਰਤੀ ਸ਼ੁਰੂ ਲੰਬੜਦਾਰੀ।
ਅੱਜ ਪੁੱਤ ਕਿਵੇਂ ਆ ਗਿਆ? ਅੱਗੇ ਤਾਂ ਤੂੰ ਫੋਨ ਤੇ ਗੱਲ ਕਰਦਾ ਤੀ ਵੀ ਮਾਂ ਨਾਲ, ਹੁਣ ਤਾਂ ਇਹਨੂੰ ਫੋਨ ਵੀ ਨਹੀਂ ਕਰਿਆ।
ਬੇਬੇ, ਮੈਨੂੰ ਕਾਲਜ 'ਚ ਥੋੜ੍ਹੇ ਦਿਨਾਂ ਦੀ ਛੁੱਟੀਆਂ ਮਿਲ ਗਈਆਂ, ਮੈਂ ਸੋਚਿਆ ਵੀ ਚੱਲ ਫੋਨ ਕੀ ਕਰਨਾ, ਮੈਂ ਬੇਬੇ ਨੂੰ ਪਿੰਡ ਜਾ ਕੇ ਸਰਪ੍ਰਾਈਜ਼ ਦਊਂਗਾ, ਪਰ ਇੱਥੇ ਆ ਕੇ ਤਾਂ ਮੈਨੂੰ ਹੋਰ ਹੀ ਸਰਪ੍ਰਾਈਜ਼ ਮਿਲ ਗਿਆ। ਨਾਲੇ ਤਾਂ ਮੈਨੂੰ ਦੱਸੀ ਨਹੀਂ ਹੈਗਾ ਵੀ ਭਾਈ ਤੇ ਭਰਜਾਈ ਤੇਰੇ ਨਾਲ ਐਂ ਕਰਦੇ ਨੇ।
ਪੁੱਤ, ਮੈਂ ਕੀ ਦੱਸਾਂ ਤੈਨੂੰ, ਤੇਰਾ ਮਨ ਕਾਹਨੂੰ ਖਰਾਬ ਕਰਨਾ ਸੀਗਾ। ਉਹ ਬਗਿਆਨੀ ਧੀ ਵੀ ਲੜਨ ਲੱਗ ਗਈ, ਆਪਦਾ ਪੁੱਤ ਵੀ ਮਗਰ ਲੱਗ ਗਿਆ ਉਹਦੀ।
ਬੇਬੇ, ਹੁਣ ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਿਆ, ਵੀਰਾ ਕੀ ਮੈਂ ਭਾਬੀ ਨੂੰ ਵੀ ਠੀਕ ਕਰ ਦੂੰਗਾ।
ਨਾ ਤੈਨੂੰ ਬਾਹਲੀ ਕਾਹਲੀ ਸੀ ਬੇਬੇ ਨੂੰ ਬਾਹਰੇ ਕੱਢਣ ਦੀ, ਰੁਕ ਨਹੀਂ ਸਕਦੀ ਸੀਗੀ? ਉਹ ਗੁਰੀ ਹੁਣ ਪਤਾ ਨਹੀਂ ਕੀ ਕੁਛ ਕਰੂ ਆਪਣੇ ਨਾਲ।
ਕਹਿੰਦਾ ਆਪਣੇ ਨਾਲ ਕੀ ਕੁਛ ਕਰੂਗਾ, ਕਰਨਾ ਕੀ ਆ? ਆਪ ਤਾਂ ਤੂੰ ਬੁੱਤ ਬਣਿਆ ਖੜਿਆ ਸੀ, ਮੈਨੂੰ ਤਾਂ ਕੁਛ ਕਰਨਾ ਹੀ ਪੈਣਾ ਸੀ।
ਆਹੋ, ਆਈ ਆ ਹੁਣ ਵੱਡੀ ਸਿਆਣੀ। ਨਾਲੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਿੰਨੇ ਤੈਨੂੰ ਉਹਨੂੰ ਗੁਰੀ ਘਰੇ ਹੈਗਾ ਆਪਦਾ ਮੂੰਹ ਬੰਦ ਰੱਖੀ ਨਾਲੇ ਹੁਣ।
ਕਿਉਂ, ਕੀ ਗੱਲ?
ਜਾਂ ਕੱਢ ਦੇ ਫਿਰ ਬਾਹਰੇ ਉਹਨੂੰ। ਨਾਲੇ ਇਹ ਗੱਲ ਦਿਮਾਗ 'ਚ ਰੱਖੀ, ਜੇ ਬੇਬੇ ਜਾਊਗੀ ਜ਼ਮੀਨ ਵੀ ਜਾਊਗੀ ਫਿਰ। ਨਾਲੇ ਮੈਨੂੰ ਐਂ ਲੱਗਦਾ ਹੈਗਾ ਬੇਬੇ ਕਿਤੇ ਜ਼ਮੀਨ ਗੁਰੀ ਦੇ ਨਾਮ ਹੀ ਨਾ ਕਰਾ ਦੇ।
ਮੈਂ ਤਾਂ ਆਹ ਗੱਲ ਸੋਚੀ ਓ ਨਹੀਂ ਹੈਗੀ, ਮੇਰੇ ਤਾਂ ਦਿਮਾਗ 'ਚ ਹੀ ਨਹੀਂ ਆਈ ਆਹ ਗੱਲ।
ਉਹ ਤੇਰਾ ਕਿੱਥੇ ਦਿਮਾਗ ਕੰਮ ਕਰਦਾ ਹੈਗਾ।
ਇਹਦਾ ਮਤਲਬ ਹੁਣ ਮੈਨੂੰ ਇੰਨੇ ਦਿਨ ਹੁਣ ਉਹਨੂੰ ਹੋਰ ਸਹਿਣ ਕਰਨਾ ਪਊਗਾ, ਬੁੜੀ ਹੋਰ ਇਸੇ ਘਰ 'ਚ ਰਹੂਗੀ।
ਚੱਲ ਹੁਣ ਮੈਂ ਤੈਨੂੰ ਜਿੰਨੀ ਗੱਲ ਦੱਸੀ ਆ ਉਹਦਾ ਤੇ ਅਮਲ ਕਰ ਲਈ, ਮੈਂ ਮਾੜਾ ਜਿਹਾ ਖੇਤ ਜਾ ਕੇ ਆਵਾਂਗਾ।
ਚੱਲ ਠੀਕ ਆ, ਕੋਈ ਨਾ। ਕੋਈ ਨਾ ਦਿਓਰਾ, ਕਰ ਲਾ ਕਰ ਲਾ ਬੁੜੀ ਦੀ ਸੇਵਾ, ਮੈਂ ਵੀ ਦੇਖਦੀ ਆ ਕਿੰਨੇ ਕੁ ਦਿਨ ਸੇਵਾ ਕਰਦਾ ਤੂੰ। ਤੇਰੇ ਇੱਕ ਜਾਂ ਇੱਕ ਵਾਰ ਕਾਲਜ ਜਾਣ ਦੀ ਉਹ ਦੇਰ ਆ, ਫਿਰ ਮੈਂ ਤੇਰੀ ਬੁੜੀ ਨੂੰ ਨਾ ਇਹੋ ਜਿਹੇ ਟਿਕਾਣੇ ਲਾਊਂ ਜਿੱਥੇ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਲੈ ਬੇਬੇ ਉੱਠ, ਆ ਦਵਾਈ ਲੈ। ਲੈ ਹੱਥ ਕਰ, ਗੋਲੀ ਕੱਢ ਕੇ ਦੇਵਾਂ। ਖੜ ਜਾ, ਵੀ ਲੈ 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 ਲੈ। ਪੈ ਜਾ।
ਲੈ ਬੇਬੇ, ਆਹ ਮਸ਼ੀਨ ਲੈ ਕੇ ਆ ਮੈਂ ਤੇਰੇ ਵਾਸਤੇ, ਤੂੰ ਇਹਨੂੰ ਲਾ ਕੰਨ 'ਚ, ਫਿਰ ਤੈਨੂੰ ਉੱਚਾ ਸੁਣਨੋਂ ਹਟ ਜੂਗਾ।
ਅੱਛਾ, ਕਿਵੇਂ ਲਾਇਆ ਕਰਦੇ ਨੇ ਮੈਨੂੰ ਤਾਂ ਪਤਾ ਨਹੀਂ।
ਲਾ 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 ਲੈ, ਹੁਣ ਵਧੀਆ ਸੁਣਦਾ?
ਹਾਂ, ਸੁਣਦਾ ਗਾ।
ਹਾਂ, ਆਉਣ ਲੱਗੀ ਆਵਾਜ਼?
ਹਾਂ, ਆਉਣ ਲੱਗ ਗਈ।
ਠੀਕ ਹੈ, ਹੁਣ ਇਹਨੂੰ ਸੈਟਿੰਗ ਕਰਕੇ ਲਾ ਲਈ, ਹੁਣ ਇਤਨੇ ਤਾਂ ਹੀ ਲਾ ਲਾ, ਗੱਲਾਂ ਕਰ ਲੈ ਦੋ ਮਿੰਟ।
ਅੱਛਾ।
ਹਾਂ, ਹੁਣ ਇਹਦੇ ਨਾਲ ਤੈਨੂੰ ਵਧੀਆ ਸੁਣਿਆ ਕਰੂਗਾ। ਨਾਲੇ ਕਿਸੇ ਨੂੰ ਦੱਸੀ ਨਾ ਵੀ ਮੇਰੇ ਮਸ਼ੀਨ ਲਾਈ ਹੋਈ ਹੈ ਕੰਨਾਂ ਵਾਲੀ।
ਠੀਕ ਹੈ ਪੁੱਤ।
ਹਾਂ, ਨਾਲੇ ਉਹ ਕਿਹੜਾ ਤੈਨੂੰ ਸਾਰੀ ਗੱਲ ਦੱਸਦੇ ਨੇ ਵੀ ਤੂੰ ਉਹਨਾਂ ਨੂੰ ਸਾਰੀ ਗੱਲ ਦੱਸੇ।
ਹਾਂ, ਇਹ 'ਚ ਸੁਣੀ ਜਾਇਆ ਕਰੂਗਾ ਜਦੋਂ ਗੱਲਾਂ ਕਰਿਆ ਕਰਨਗੇ।
ਹਾਂ, ਉਹਨਾਂ ਨੂੰ ਤਾਂ ਐਂ ਲੱਗੂ ਵੀ ਚੱਲ ਬੇਬੇ ਨੂੰ ਤਾਂ ਉੱਚਾ ਸੁਣਦਾ।
ਹਾਂ, ਇਹ ਵੀ ਠੀਕ ਹੈ ਤੇਰੀ ਗੱਲ।
ਹਨਾ? ਹੋਰ ਹੁਣ ਇਹਨੂੰ ਲਾ ਲਿਆ ਕਰੇ, ਚਾਰਜ ਲੱਗਦੀ ਆ ਇਹ, ਲਾ ਦਿਆ ਕਰ ਵੇਲੇ ਸਿਰ।
ਚੰਗਾ ਪੁੱਤ। ਫਿਰ ਪੁੱਤ ਇਹਨਾਂ ਨੂੰ ਪਤਾ ਨਹੀਂ ਲੱਗੂਗਾ ਵੀ ਚਾਰਜ ਲੱਗ ਰਹੀ ਹੈ।
ਉਹ ਇਹਨਾਂ ਨੂੰ ਕੀ ਪਤਾ ਲੱਗੂ, ਤੂੰ ਆਪਦੇ ਕਮਰੇ 'ਚ ਲਾ ਦਿਆ ਕਰ, ਲਕੋਸ ਪੇ ਕੇ ਰਾਤ ਨੂੰ ਲਾ ਦਿਆ ਕਰ ਪੈਣ ਲੱਗੇ।
ਚੱਲ ਠੀਕ ਹੈ ਪੁੱਤ, ਠੀਕ ਹੈ।
ਹੋਰ
ਪੁੱਤ ਮੈਨੂੰ ਐਂ ਦੱਸ, ਹੁਣ ਤੇਰੇ ਛੁੱਟੀਆਂ ਦੇ ਕਿੰਨੇ ਕੁ ਦਿਨ ਰਹਿ ਗਏ?
ਹੂੰ ਛੁੱਟੀਆਂ ਤਾਂ ਕਿਹੜੇ ਦਿਨ ਰਹਿ ਗਏ ਬੇਬੇ, ਛੁੱਟੀਆਂ ਦੇ ਦਿਨ ਤਾਂ ਹੋ ਗਏ ਪੂਰੇ, ਪਰ ਮੇਰਾ ਜਾਣ ਨੂੰ ਜੀ ਜਿਹਾ ਨਹੀਂ ਕਰਦਾ ਹੁਣ ਕਾਲਜ 'ਚ।
ਨਾ ਪੁੱਤ, ਪੜ੍ਹਾਈ ਲਿਖਾਈ ਦਾ ਕੰਮ ਕਰ ਤੂੰ ਬੌਲਾ।
ਬੇਬੇ, ਪੜ੍ਹਾਈ ਲਿਖਾਈ ਕਰਨ ਨੂੰ ਤਾਂ ਜੀ ਕਰਦਾ ਹੈ, ਪਰ ਤੈਨੂੰ ਇਹਨਾਂ ਲਵੇ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਇਹ ਤਾਂ ਮੇਰੇ ਹੁੰਦੇ ਇੰਨਾ ਲੜਦੇ ਨੇ, ਮਗਰੋਂ ਕੀ ਕੁਛ ਕਰਦੇ ਹੋਣਗੇ ਤੇਰੇ ਨਾਲ।
ਕੁਛ ਨਹੀਂ ਹੁੰਦਾ ਪੁੱਤ, ਇਹ ਤਾਂ ਘਰ ਚ ਹੀ ਚੱਲੀ ਜਾਂਦਾ ਹੁੰਦਾ ਗਾ।
ਚੱਲੀ ਤਾਂ ਜਾਂਦਾ ਬੇਬੇ, ਪਰ ਫਿਰ ਵੀ ਔਖਾ, ਮੈਂ ਨਹੀਂ ਤੈਨੂੰ ਛੱਡ ਕੇ ਜਾਣਾ ਹੈਗਾ। ਕੱਲ੍ਹ ਨੂੰ ਜੇ ਕੋਈ ਉਨੀ ਇੱਕੀ ਗੱਲ ਹੋ ਗਈ, ਫਿਰ ਕੌਣ ਜ਼ਿੰਮੇਵਾਰ ਆ?
ਕੁਛ ਨਹੀਂ ਹੁੰਦਾ ਹੈਗਾ ਮੈਨੂੰ। ਹੁਣ ਤੂੰ ਮਸ਼ੀਨ ਦੇ ਕੇ ਮੈਨੂੰ ਸਾਰੀ ਗੱਲ ਸੁਣਿਆ ਕਰੂਗੀ, ਕਾਹਨੂੰ ਹੁੰਦਾ ਕੁਛ।
ਚੱਲ ਤੇਰੀ ਠੀਕ ਆ, ਤੇਰੀ ਮਰਜ਼ੀ ਆ। ਨਾਲੇ ਆਹ ਫੋਨ ਰੱਖ ਆਪਦੇ ਲਵੇ, ਫਿਰ ਵਕਤ ਤਾਂ ਮੈਂ ਜਾਣਾ, ਮੈਨੂੰ ਕੋਈ ਵੀ ਗੱਲਬਾਤ ਹੋਊਗੀ, ਜੇ ਤੈਨੂੰ ਕੁਛ ਮਾੜਾ ਚੰਗਾ ਕਹਿੰਦੇ ਨੇ, ਮੈਨੂੰ ਫੋਨ ਕਰਦੀ ਇੱਕ ਵਾਰੀ।
ਚੰਗਾ ਪੁੱਤ, ਕਰ ਦਿਆ ਕਰੂੰਗੀ।
ਹਾਂ, ਨਾਲੇ ਮੇਰੇ ਨਾਲ ਹੱਥ ਨੇ, ਨਾਲੇ ਤੜਕੇ ਸਵੇਰੇ ਗੱਲ ਕਰ ਲਿਆ ਕਰੀ।
ਠੀਕ ਹੈ।
ਹਾਂ, ਮੈਂ ਕੋਈ ਗੱਲ ਨਹੀਂ, ਮੈਂ ਹੁੰਨਾ ਤਿਆਰ ਆ, ਫਿਰ ਮੈਂ ਜਾਣਾ।
ਵਗ ਜਾ ਪੁੱਤ।
ਠੀਕ ਹੈ ਬੇਬੇ। ਚੱਲ ਚੰਗਾ ਬੇਬੇ, ਮੈਂ ਜਾਣਾ।
ਚੰਗਾ ਪੁੱਤ ਯਾਰ।
ਉਹ ਬੇਬੇ, ਹੁਣ ਤੂੰ ਹੀ ਨਾ ਮਨ ਹੌਲਾ ਕਰੀ ਜਾ। ਚੱਲ ਠੀਕ ਹੈ ਬਾਈ। ਆਏ।
ਹੁਣ ਚੱਲਿਆ ਵੱਡਾ ਆਗਿਆਕਾਰੀ। ਜੇ ਐਡਾ ਹੀ ਮੋਹ ਸੀ ਨਾ ਆਪਦੀ ਮਾਂ ਨਾਲ, ਤਾਂ ਹੁਣ ਛੱਡ ਕੇ ਕਾਲਜ ਕਰ ਲੈਂਦਾ ਇਹਦੀ ਸੇਵਾ। ਕਹਿਣਾ ਹੀ ਸੌਖਾ, ਕਰਨਾ ਬਹੁਤ ਔਖਾ। ਵੈਸੇ ਚੱਲ ਚੰਗਾ ਹੀ ਹੋਇਆ ਜਿਹੜਾ ਗੁਰੀ ਜਾ ਰਿਹਾ, ਮੇਰਾ ਤਾਂ ਰਸਤਾ ਸਾਫ਼ ਹੀ ਹੋ ਗਿਆ।
ਓਹੋ, ਮੀਂਹ ਪਾ ਕੇ ਗਰਮਾਇਸ਼ ਕਰਤੀ, ਜਮੀ ਨੀ ਸਾਂਭਦਾ, ਇੰਨੀ ਗਰਮੀ ਹੋ ਰਹੀ ਹੈਗੀ। ਨੀ ਰੀਤਾ, ਨੀ ਪੁੱਤ ਮੈਨੂੰ ਸ਼ਿਕੰਜਵੀ ਨਹੀਂ ਕਰਾ ਦੇ, ਮੇਰਾ ਜੀ ਕੱਚਾ ਹੋਣ ਲੱਗ ਰਿਹਾ ਗਾ।
ਬਣਾਉਣੀ ਆ ਤੇਰੇ ਵਾਸਤੇ ਸਕੰਜਮੀ, ਮਸਾ ਤਾਂ ਮੈਂ ਤੇਰੇ ਵਾਸਤੇ ਸਪੈਸ਼ਲ ਚਾਹ ਬਣਾਈ ਆ। ਨਾ ਭਲਾਂ ਦੀ ਆ, ਤੈਨੂੰ ਸਕੰਜਮੀ ਦੇ ਕੇ ਮੈਂ ਆਪਦਾ ਸਾਰਾ ਕੰਮ ਖਰਾਬ ਥੋੜੀ ਕਰਨਾ। ਆ ਲੈ ਫੜ ਬੇਬੇ ਚਾਹ।
ਨੀ ਪੁੱਤ, ਮੈਂ ਸ਼ਿਕੰਜਵੀ ਨੂੰ ਆਖਿਆ ਸੀ, ਮੇਰਾ ਜੀ ਕੱਚਾ ਹੋਈ ਜਾਂਦਾਗਾ।
ਬੇਬੇ ਮੇਰੀ ਗੱਲ ਸੁਣ, ਤੂੰ ਆ ਚਾਹ ਪੀ ਲੈ, ਹਲੇ ਸਕੰਜਮੀ ਮੈਂ ਤੇਰੇ ਵਾਸਤੇ ਫੇਰ ਬਣਾ ਦੂੰਗੀ। ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲੈ, ਮੈਨੂੰ ਨਾ ਇਕੱਲੇ ਆਹੀ ਕੰਮ ਨਹੀਂ ਹੈਗੇ, ਮੈਨੂੰ ਹੋਰ ਵੀ ਬਥੇਰੇ ਕੰਮ ਨੇ। ਕਿਧਰੇ ਨਹੀਂ ਤੇਰੇ ਜੀ ਕੱਚੇ ਨੂੰ ਕੁਝ ਹੁੰਦਾ ਹੈਗਾ, ਚੁੱਪ ਕਰਕੇ ਚਾਹ ਪੀ ਲੈ।
ਮੈਂ ਦੱਸ ਕਿਵੇਂ ਕਰਾਂ? ਜੇ ਪੀਂਦੀ ਤਾਂ ਮਰਦੇ ਆ, ਜੇ ਨਹੀਂ ਪੀਂਦੀ ਤਾਂ ਮਰਦੀ ਆ। ਨਹੀਂ ਬੁਰੜ ਬੁਰੜ ਕਰੀ ਜਾਊਗੀ, ਦੇਖੀ ਜਾਊ ਭਾਈ।
ਲੈ ਵੀ ਰੀਤ, ਹੋ ਗਿਆ ਤੇਰਾ ਕੰਮ। ਆਹ ਤਾਂ ਤੂੰ ਬਹੁਤ ਵਧੀਆ ਕੰਮ ਕੀਤਾ। ਮੈਨੂੰ ਵੀ ਰੀਤ ਕਹਿੰਦੇ ਨੇ।
ਉਹ ਮਾਂ, ਆ ਤੇਰੇ ਪੈਨਸਲ ਵਾਲੇ ਕਾਗਜ਼ ਭੇਜੇ ਨੇ ਸਰਪੰਚ ਨੇ, ਸਾਈਨ ਕਰ ਦੇ।
ਕੀ ਕਰਨਾ?
ਸਾਈਨ ਸਾਈਨ।
ਅੱਛਾ, ਸੈਨਾ।
ਉਹ ਪੈਨਸਲ ਵਾਲੇ ਕਾਗਜ਼ ਆ ਗਏ ਤੇਰੇ।
ਅੱਛਾ, ਕਿੱਥੇ ਜੇ ਕਰਨੇ ਨੇ?
ਆ ਉਰੇ ਕਰ ਦੇ ਮਾਂ, ਇੱਥੇ ਇੱਕ ਇੱਧਰ ਕਰ ਦੇ। ਅੱਛਾ ਜੀ, ਕਿਹਦੀ ਪਈ ਆ ਮਾਂ?
ਬੇ ਪੁੱਤ, ਮੇਰੇ ਵਾਸਤੇ ਫੜਾ ਕੇ ਗਈ ਤੀ ਪ੍ਰੀਤਾ। ਮੈਂ ਕਿਹਾ ਮੈਂ ਪੀਂਦੀ ਨਹੀਂ ਹੈਗੀ, ਮੈਂ ਤਾਂ ਤੇਜ਼ਾਬ ਬਣ ਲਿਆਗਾ।
ਓਹੋ, ਫਿਰ ਮੈਂ ਪੀ ਲੈਣਾਗਾ, ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ ਹੈ।
ਤੂੰ ਪੀ ਲੈ ਭਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ। ਬਾਕੀ ਇਸ ਵੀਡੀਓ ਦਾ ਨੈਕਸਟ ਪਾਰਟ ਵੀ ਆ ਰਿਹਾ ਹੈ ਤੇ ਚੈਨਲ ਨੂੰ subscribe ਵੀ ਕਰ ਲਓ ਤੇ ਇਹ ਵੀਡੀਓ ਨੂੰ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਪਹਿਲਾ ਹੈ ਜੀ Manmohan Sidhu, entertainment artist, ਬਾਚ director Jaskaran Randhawa, Sandeep Rajput, Jaspreet Gill, Deep Simak, Gurveer Gill, Kuldeep Brar, Kamaljit Kaur, Kaur Sukhi Dhillon, Guru Kirpa light decoration, Cheeka Kaithal ਵਾਲੇ ਸਰਦਾਰ, ਅੰਜੂ ਡੈਵਲ ਗੇਮਿੰਗ। ਇਹ ਸੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਸਪੋਰਟ ਕੀਤੀ ਹੈ ਸਾਨੂੰ ਪਿਛਲੀ ਵੀਡੀਓ ਦੇ ਵਿੱਚ, ਅਤੇ ਇਸੇ ਤਰ੍ਹਾਂ ਆਪਣੀ ਸਪੋਰਟ ਬਣਾ ਕੇ ਰੱਖਿਓ ਅਤੇ ਚੈਨਲ ਨੂੰ subscribe ਜ਼ਰੂਰ ਕਰ ਲਓ ਜੀ। ਜਿਹੜੇ ਨਵੇਂ ਆਏ ਨੇ, ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ। ਅਤੇ ਹੁਣ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ, ਅਤੇ ਪਹਿਲੇ ਪੰਦਰਾਂ ਕਮੈਂਟ ਜ਼ਰੂਰ ਕਰ ਦਿਓ, ਜਲਦੀ ਜਲਦੀ ਕਰ ਦਿਓ ਤਾਂ ਜੋ ਆਪਾਂ ਅਗਲੀ ਵੀਡੀਓ ਤੁਹਾਡਾ ਨਾਮ ਬੋਲੀਏ। ਅਤੇ thank you ਜੀ, ਧੰਨਵਾਦ ਸਾਰਿਆਂ ਦਾ।